ਹਾਂਜੀ, ਅ, ਨਮਸਕਾਰ ਜੀ। ਆਪਣੀ ਕਾਉਂਸਲਰ ਦੀ ਜ਼ਿੰਮੇਵਾਰੀ ਦੇ ਤਹਿਤ ਅ, ਲਗਾਤਾਰ ਅ, ਸਫਾਈ ਕਰਵਾਉਣੀ, ਨਾਲੀਆਂ ਦੀ ਸਫਾਈ ਕਰਵਾਉਣੀ ਜਾਂ ਹੋਰ ਵੀ ਅ, ਆਪਣੇ ਵਾਰਡ ਦੇ ਜਾਂ ਆਪਣੇ ਹਲਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਆਉਂਦਾ ਹੈ, ਤਾਂ ਉਸ ਅ, ਗੱਲ ਨੂੰ ਮੇਰੇ ਵੱਲੋਂ ਬੜੀ ਅ, ਗੰਭੀਰਤਾ ਨਾਲ ਲਿੱਤਾ ਜਾਂਦਾ ਹੈ। ਅ, ਜਿਸ ਤਰ੍ਹਾਂ ਦੀ ਵੀ ਕੋਈ ਮੈਨੂੰ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਪ੍ਰੋਪਰ ਐਡਰੈਸ ਨਾਲ ਮੋਬਾਈਲ ਨੰਬਰ ਸਭ ਕੁਝ ਨੋਟ ਕਰਕੇ ਅ, ਉਸ ਪਰਸਨ ਦੀ ਕੰਪਲੇਂਟ ਸੰਬੰਧੀ ਜਿਹੜੀ ਫੀਡਬੈਕ ਹੈ ਉਹ ਸੰਬੰਧਿਤ ਅਧਿਕਾਰੀ ਤੋਂ ਲਿੱਤੀ ਜਾਂਦੀ ਹੈ। ਅ, ਭਾਵੇਂ ਅ, ਕਿਸੇ ਵੀ ਤਰ੍ਹਾਂ ਦੀ ਕੋਈ ਨਾਲੀਆਂ ਦੀ ਸਮੱਸਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਸੜਕ ਦੀ ਸਫਾਈ ਦੀ ਸਮੱਸਿਆ ਹੋਵੇ, ਤਾਂ ਹਰੇਕ ਚੀਜ਼ ਦੀ ਜਿਹੜੀ ਗੱਲ ਵੱਲ ਦਾ ਬੜੇ ਧਿਆਨ ਰੱਖਿਆ ਜਾਂਦਾ ਹੈ। ਕੱਲ੍ਹ ਹੀ ਜਿਹੜੀ ਇਹ ਦੁਰਗਾ ਕਲੋਨੀ ਦੀ ਜਿਹੜੀ ਮੇਨ ਲਾਈਨ ਦੀ ਸਫਾਈ ਕਰਵਾਈ ਗਈ ਹੈ, ਕਿਉਂਕਿ ਸੀਵਰੇਜ ਦੀ ਬੜੀ ਅ, ਦਿੱਕਤ ਆਉਂਦੀ ਹੈ ਔਰ ਉੱਥੇ ਅ, ਜਿਹੜਾ ਇਹ ਮੇਨ ਲਾਈਨ ਹੈ ਉਹ ਖੇਤਾਂ ਦੇ ਵਿੱਚ ਹੈ। ਜਿਨ੍ਹਾਂ ਦਿਨਾਂ ਵਿੱਚ ਫਸਲ ਕੱਟ ਕੱਟਦੀ ਹੈ ਤਾਂ ਉਹਨਾਂ ਦਿਨਾਂ ਤੋਂ ਬਾਅਦ ਜਿਹੜਾ ਇਹ ਫਸਲ ਕੱਟਣ ਬਾਅਦ ਜਦੋਂ ਖੇਤ ਖਾਲੀ ਹੋ ਜਾਂਦਾ ਹੈ ਤਾਂ ਉਦੋਂ ਜਿਹੜਾ ਹੈ ਉੱਥੇ ਪ੍ਰੋਪਰ ਮਸ਼ੀਨ ਲਗਾ ਕੇ ਡੀਸਿਲਟਿੰਗ ਕਰਵਾਈ ਜਾਂਦੀ ਹੈ। ਔਰ ਕੱਲ੍ਹ ਹੀ ਜਿਹੜਾ ਇਹ ਅ, ਦੁਰਗਾ ਕਲੋਨੀ ਦੀ ਡੀਸਿਲਟਿੰਗ ਦਾ ਕੰਮ ਕੀਤਾ ਗਿਆ ਤਾਂ ਕਿ ਅ, ਵਾਰਡ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੀਵਰੇਜ ਸਮੱਸਿਆ ਨਾ ਆਵੇ। ਇਸ ਤੋਂ ਇਲਾਵਾ ਅ, ਰਾਜਾ ਸਿਨੇਮਾ ਅ, ਰੋਡ ਦੀ ਗੱਲ ਕੀਤੀ ਜਾਵੇ ਤਾਂ ਵਿਸ਼ਾਲ ਮੇਗਾ ਮਾਰਟ ਦੇ ਬਿਲਕੁਲ ਨਾਲ ਇੱਕ ਛੋਟੀ ਗਲੀ ਜਾਂਦੀ ਹੈ। ਸਭ ਤੋਂ ਪਹਿਲੇ ਤਾਂ ਮੈਂ ਇਹ ਦੱਸ ਦੇਵਾਂ ਕਿ ਅ, ਸਾਡੇ ਵੱਲੋਂ ਉਸ ਗਲੀ ਦੇ ਵਿੱਚ ਕਾਫੀ ਵਾਰੀ ਜਿਹੜੀ ਸਫਾਈ ਕਰਵਾ ਚੁੱਕੀ ਗਈ ਕਰਵਾਈ ਗਈ ਹੈ ਔਰ ਦੋਨੋਂ ਪਾਸੇ ਜਿਹੜੀ ਇਹ ਦੀਵਾਰ ਕਰਵਾ ਕੇ ਅ, ਉਹਦੀ ਜਿਹੜੀ ਇਹ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਜਦੋਂ ਵਿਸ਼ਾਲ ਮੇਗਾ ਮਾਰਟ ਬਣਿਆ ਤਾਂ ਲਗਾਤਾਰ ਵਿਸ਼ਾਲ ਮੇਗਾ ਮਾਰਟ ਦਾ ਮਲਬਾ ਜਾਂ ਹੋਰ ਵੀ ਜਿਹੜੀ ਉਹਨਾਂ ਵੱਲੋਂ ਅ, ਸਮਾਨ ਸੀ ਉਹ ਸਾਰਾ ਜਿਹੜਾ ਹੈ ਉਸ ਗਲੀ ਵਿੱਚ ਸਿੱਟਿਆ ਗਿਆ, ਜਿਹਦੇ ਕਰਕੇ ਉਸ ਗਲੀ ਵਿੱਚ ਕਾਫੀ ਜਿਹੜਾ ਮਲਬਾ ਇਕੱਠਾ ਹੋ ਜਾਂਦਾ ਹੈ। ਔਰ ਲਗਾਤਾਰ ਪਿਛਲੇ ਦਸ ਪੰਦਰਾਂ ਦਿਨ ਤੋਂ ਉਸ ਗਲੀ ਦੀ ਸਫਾਈ ਕਰਵਾਈ ਜਾ ਰਹੀ ਹੈ। ਸਫਾਈ ਕਰਮਚਾਰੀਆਂ ਦਾ ਜਿਹੜਾ ਬੜਾ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਸਾਰੇ ਦਿਨ ਉਹ ਵਾਰਡਾਂ ਦੇ ਵਿੱਚ ਵੀ ਕੰਮ ਕਰਦੇ ਨੇ, ਤਾਂ ਸ਼ਾਮ ਤੋਂ ਬਾਅਦ ਜਦੋਂ ਉਹ ਉਹਨਾਂ ਦਾ ਜਿਹੜਾ ਸੈਕਿੰਡ ਇਨਿੰਗ ਦਾ ਟਾਈਮ ਹੁੰਦਾ ਹੈ, ਉਹਦੇ ਵਿੱਚ ਉਹ ਉਸ ਗਲੀ ਦੇ ਵਿੱਚ ਸਫਾਈ ਦਾ ਜਿਹੜਾ ਸਹਿਯੋਗ ਕਰ ਰਹੇ ਨੇ। ਅੱਜ ਵੀ ਜਿਹੜਾ ਉੱਥੇ ਸਫਾਈ ਦਾ ਜਿਹੜਾ ਅਭਿਆਨ ਚਲਾਇਆ ਗਿਆ ਸੀ, ਸਫਾਈ ਕੀਤੀ ਗਈ ਸੀ ਔਰ ਉੱਥੇ ਲਗਾਤਾਰ ਇਹ ਦੇਖਿਆ ਗਿਆ ਕਿ ਵਿਸ਼ਾਲ ਮੇਗਾ ਮਾਰਟ ਵੱਲੋਂ ਕਾਫੀ ਜਿਹੜਾ ਕੂੜਾ ਹੈ, ਇਹ ਕਹਿ ਲਈਏ ਕਿ ਜੋ ਸਫਾਈ ਕਰਦੇ ਨੇ ਉਹ ਸਾਰਾ ਕੂੜਾ ਜਿਹੜਾ ਹੈ ਉਸ ਗਲੀ ਵਿੱਚ ਸੁੱਟਦੇ ਪਏ ਨੇ। ਔਰ ਮੈਂ ਪ੍ਰੋਪਰ ਤਰੀਕੇ ਨਾਲ ਉੱਥੇ ਜਾ ਕੇ ਸਾਰਾ ਕੁਝ ਨੋਟ ਕੀਤਾ ਹੈ, ਉਹਦੇ ਤਸਵੀਰਾਂ ਵੀ ਮੈਂ ਜਿਹੜੇ ਕੈਮਰੇ 'ਚ ਲੈ ਕੇ ਆਈ ਹਾਂ। ਅ, ਮੈਂ ਕਮੇਟੀ ਨੂੰ ਸਭ ਤੋਂ ਪਹਿਲਾਂ ਤਾਂ ਗੁਜ਼ਾਰਿਸ਼ ਕਰਾਂਗੀ ਕਿ ਜਿਹੜੀ ਉਹ ਗਲੀ ਹੈ ਉਸ ਗਲੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਉਹ ਵਿਸ਼ਾਲ ਮੇਗਾ ਮਾਰਟ ਦੇ ਹੈਂਡਓਵਰ ਕਰਤੀ ਜਾਵੇ ਬੋਲੀ ਰਾਹੀਂ, ਜਾਂ ਉਸ ਗਲੀ ਦੇ ਓਪਨ ਬੋਲੀ ਕਰਵਾਤੀ ਜਾਵੇ ਤਾਂ ਕਿ ਕੋਈ ਵੀ ਨਾਲ ਦਾ ਦੁਕਾਨਦਾਰ ਜਾਂ ਜਿਨ੍ਹਾਂ ਦੇ ਨਾਲ ਉਹ ਗਲੀ ਜਿਹੜੀ ਸੂਟੇਬਲ ਲੱਗਦੀ ਹੈ ਉਹਨਾਂ ਨੂੰ ਹੈਂਡਓਵਰ ਕਰਤੀ ਜਾਵੇ ਤਾਂ ਕਿ ਇਸ ਗਲੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਕਿਉਂਕਿ ਮੈਂ ਜਦੋਂ ਉੱਥੇ ਗਈ ਹਾਂ ਤਾਂ ਉਸ ਗਲੀ ਦੇ ਵਿੱਚ ਛੋਟੇ ਛੋਟੇ ਹੋਲ ਵੀ ਨੇ ਅ, ਦੀਵਾਰ ਦੇ ਵਿੱਚੋਂ, ਜਿੱਥੇ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਚੋਰ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਰਸਨ ਜਿਹੜਾ ਹੈ ਉੱਥੇ ਅੰਦਰ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਅੰਜਾਮ ਦੇ ਸਕਦਾ ਹੈ, ਤਾਂ ਇਸ ਗੱਲ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਜਿੱਥੇ ਤੱਕ ਕਿਸੇ ਵੀ ਤਰ੍ਹਾਂ ਦਾ ਕੰਪਲੇਂਟ ਆਉਂਦੀ ਹੈ, ਉਹਦੇ ਹੱਲ ਦੀ ਗੱਲ ਹੈ, ਤਾਂ ਮੈਂ ਬੜੀ ਪਰਸਨਲੀ ਤੌਰ ਤੇ ਬੜੀ ਸੀਰੀਅਸਲੀ ਲੈ ਕੇ ਉਸ ਕੰਪਲੇਂਟ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਅ, ਚਾਹੇ ਉਹ ਸਾਡੇ ਵਾਰਡ ਦੇ ਵਿੱਚ ਖਾਲੇ ਆਉਂਦੇ ਹੋਣ, ਬਰਸਾਤੀ ਖਾਲੇ ਆਉਂਦੇ ਹੋਣ, ਚਾਹੇ ਭਾਈ ਸ਼ਹੀਦ ਸਿੰਘ ਮਨੀ ਸਿੰਘ ਗੁਰਦੁਆਰੇ ਵਾਲੀ ਸਾਈਡ ਤੇ ਜਿੰਨੇ ਖਾਲੇ ਨੇ, ਉਹ ਸਾਰੇ ਦੀ ਸਫਾਈ ਪ੍ਰੋਪਰ ਕਰਵਾ ਕੇ ਨਾਲ ਦੀ ਨਾਲ ਜਿਹੜਾ ਏ ਅ, ਕੂੜੇ ਨੂੰ ਚੁਕਵਾਇਆ ਵੀ ਜਾਂਦਾ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਉਹ ਲੋਕਾਂ ਨੂੰ ਨਾ ਆਵੇ। ਔਰ ਹਮੇਸ਼ਾ ਹਰ ਕੰਮ ਜਿਹੜਾ ਹੈ ਮੇਰੇ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ ਹੈ ਔਰ ਇਹ ਸਭ ਕੰਮ ਮੈਂ ਤਾਂ ਹੀ ਕਰ ਸਕਦੀ ਕਿਉਂਕਿ ਤੁਹਾਡਾ ਪਿਆਰ ਔਰ ਸਪੋਰਟ ਮੇਰੇ ਹਮੇਸ਼ਾ ਮੇਰੇ ਨਾਲ ਰਹਿੰਦਾ ਹੈ। ਮੈਂ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।